ਜਮਾਂ ਹੀ ਤਬਾਹ ਕਰ ਦਿੱਤਾ ਕੰਮ। ਸਰਕਾਰ ਹੀ ਨਹੀਂ ਪੰਜਾਬ 'ਚ। 5 ਸਾਲ ਮੁੱਖ ਮੰਤਰੀ ਦਿਖਾਈ ਨਹੀਂ ਦਿੱਤਾ, ਨਾ ਇਹਨਾਂ ਦੇ ਮੰਤਰੀ ਦਿਖਾਈ ਦਿੱਤੇ, ਨਾ ਕੋਈ ਫੈਸਲੇ ਕੀਤੇ। ਇੱਕ ਸਕੂਲ ਦਾ ਨਾਂ ਨਹੀਂ ਦੱਸ ਸਕਦੇ ਜਿਹੜਾ ਕੋਈ ਨਵਾਂ ਬਣਾਇਆ ਹੋਵੇ, ਕੋਈ ਹਸਪਤਾਲ ਦਾ ਨਾਂ ਨਹੀਂ ਦੱਸ ਸਕਦੇ, ਕੋਈ ਸੜਕ, ਕੁਛ ਚੀਜ਼ ਬਣਾਈ ਨਹੀਂ, ਜਦੋਂ ਕੁਛ ਕੀਤਾ ਹੀ ਨਹੀਂ, ਲੁੱਟਣ ਤੇ ਲੱਗੇ ਰਹੇ। ਜਿੰਨੇ ਐਮਐਲਏ ਇਹਨਾਂ ਦੇ ਸਾਰੇ ਹੀ ਰੇਤ ਮਾਫੀਆ ਤੋਂ ਲੈ ਕੇ ਜਿੰਨੇ ਕਬਜ਼ਿਆਂ ਤੋਂ ਲੈ ਕੇ ਸਾਰਾ ਕੰਮ ਹੀ ਆ ਲੁੱਟਣ ਤੇ ਲੱਗੇ।
ਹੁਸ਼ਿਆਰਪੁਰ ਰੋਡ ਤੇ ਹਲਕਾ ਉੜਮੜ ਟਾਂਡਾ ਸਥਿਤ ਜੋਹਲ ਫੋਕਲ ਪੁਆਇੰਟ ਵਿਖੇ ਚੋਣ ਪ੍ਰਚਾਰ ਰੈਲੀ ਦੇ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ। ਇਸ ਮੌਕੇ ਲੱਖਾਂ ਦੀ ਗਿਣਤੀ ਦੇ ਵਿੱਚ ਸਥਾਨਕ ਲੋਕਾਂ ਦਾ ਇਕੱਠ ਹੋਇਆ। ਦੱਸ ਦਈਏ ਕਿ 2022 ਦੀਆਂ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੂੰ ਲੋਕਾਂ ਦਾ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਸ ਦੌਰਾਨ ਸਟੇਜ ਨੂੰ ਸੰਬੋਧਨ ਕਰਦਿਆਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਰੋਧੀ ਪਾਰਟੀਆਂ ਨੂੰ ਲੰਮੇ ਹੱਥੀਂ ਲਿਆ।
ਲੋਕੀ ਸਮਝਣ ਲੱਗ ਗਏ ਪਤਾ ਨਹੀਂ ਕੀ ਕੀ ਸ਼ਾਇਦ ਜ਼ਿੰਦਗੀ ਬਦਲ ਹੋ ਜੂਗੀ।
Bureau report, D5 channel Punjabi.
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।